ਅੱਜ ਹੁਸ਼ਿਆਰਪੁਰ ਦੇ ਥਾਣਾ ਸਦਰ ਬਾਹਰ ਉਸ ਵਕਤ ਹੰਗਾਮਾ ਹੋ ਗਿਆ, ਜਦੋਂ ਹੁਸ਼ਿਆਰਪੁਰ ਦੇ ਹੀ ਨਜ਼ਦੀਕੀ ਪਿੰਡ ਨੌਗ੍ਰਾਮਾ ਦੇ ਲੋਕਾਂ ਵੱਲੋਂ ਥਾਣੇ ਬਾਹਰ ਆ ਕੇ ਪੁਲਿਸ ਪ੍ਰਸ਼ਾਸਨ ਅਤੇ ਹੁਸ਼ਿਆਰਪੁਰ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵਿਰੁੱਧ ਮੁਰਦਾਬਾਦ ਦੇ ਨਾਅਰੇ ਲਾਣੇ ਸ਼ੁਰੂ ਕਰ ਦਿੱਤੇ ਤੇ ਦੋਸ਼ ਲਾਇਆ ਕਿ ਪਿੰਡ 'ਚ ਕੁਝ ਲੋਕਾਂ ਵੱਲੋਂ ਆ ਕੇ ਗੁੰਡਾਗਰਦੀ ਕੀਤੀ ਜਾਂਦੀ ਹੈ, ਪਰੰਤੂ ਪੁਲਿਸ ਵੱਲੋਂ ਉਹਨਾਂ ਤੇ ਪਰਚਾ ਦਰਜ ਕਰਨ ਦੇ ਬਾਵਜੂਦ ਅਜੇ ਤੱਕ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਸੂਚਨਾ ਮਿਲਦਿਆਂ ਹੀ ਡੀਐਸਪੀ ਸਿਟੀ ਅਮਰਨਾਥ ਵੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਵੱਲੋਂ ਮਾਮਲੇ ਨੂੰ ਸ਼ਾਂਤ ਕਰਵਾਇਆ ਜਾਂਦਾ ਹੈ ਤੇ ਪਿੰਡ ਵਾਸੀਆਂ ਨੂੰ ਭਰੋਸਾ ਵੀ ਦਿੱਤਾ ਕਿ ਪੁਲਿਸ ਜਲਦ ਨਾਮਜ਼ਦ ਕੀਤੇ ਕਥਿਤ ਦੋਸ਼ੀਆਂ ਨੂੰ ਕਾਬੂ ਕਰ ਲਵੇਗੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਨੌਗ੍ਰਾਮਾ ਦੇ ਵਸਨੀਕਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ 'ਚ ਪਿਛਲੇ ਕਈ ਸਾਲਾਂ ਤੋਂ ਕੁਝ ਵਿਅਕਤੀਆਂ ਵੱਲੋਂ ਜਾਣਬੁੱਝ ਕੇ ਹੁੜਦੰਗ ਮਚਾਇਆ ਜਾ ਰਿਹਾ ਹੈ ਤੇ ਇੰਨਾ ਹੀ ਨਹੀਂ, ਉਕਤ ਵਿਅਕਤੀ ਬਾਹਰੋਂ ਗੁੰਡੇ ਬੁਲਾ ਕੇ ਪਿੰਡ 'ਚ ਸ਼ਰੇਆਮ ਗੁੰਡਾਗਰਦੀ ਕਰਦੇ ਨੇ ਤੇ ਪਿੰਡ ਦੇ ਲੋਕਾਂ ਨਾਲ ਕੁੱਟਮਾਰ ਕਰਦੇ ਨੇ। ਉਹਨਾਂ ਦੱਸਿਆ ਕਿ ਇਸ ਮਾਮਲੇ ਨੂੰ ਲੈ ਕੇ ਉਹਨਾਂ ਵੱਲੋਂ ਥਾਣਾ ਸਦਰ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਹੋਈ ਹੈ ਤੇ ਪੁਲਿਸ ਵੱਲੋਂ ਮਾਮਲਾ ਵੀ ਦਰਜ ਕੀਤਾ ਹੋਇਆ ਹੈ, ਪਰੰਤੂ ਪਰਚਾ ਦਰਜ ਹੋਣ ਦੇ ਬਾਵਜੂਦ ਪੁਲਿਸ ਕਥਿਤ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਕਰ ਰਹੀ ਹੈ। ਇਸ ਮੌਕੇ ਪਿੰਡ ਵਾਸੀਆਂ ਨੇ ਇੱਥੋਂ ਤੱਕ ਦੋਸ਼ ਲਾਇਆ ਕਿ ਕਥਿਤ ਦੋਸ਼ੀਆਂ ਦੀ ਹੁਸ਼ਿਆਰਪੁਰ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਸਹਾਇਤਾ ਕੀਤੀ ਜਾ ਰਹੀ ਹੈ ਤੇ ਇਹੀ ਕਾਰਨ ਹੈ ਕਿ ਮੰਤਰੀ ਦੀ ਸ਼ਹਿ ਤੇ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ ਹੈ। ਦੂਜੇ ਪਾਸੇ ਡੀਐਸਪੀ ਸਿਟੀ ਅਮਰਨਾਥ ਦਾ ਕਹਿਣਾ ਹੈ ਕਿ ਪੁਲਿਸ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਦਬਾਅ ਨਹੀਂ ਹੈ ਤੇ ਜਿਨ੍ਹਾਂ ਤੇ ਮਾਮਲਾ ਦਰਜ ਹੋਇਆ ਹੈ, ਉਹਨਾਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ ਤੇ ਪਿੰਡ ਵਾਸੀਆਂ ਨੂੰ ਇਨਸਾਫ ਦਿਵਾਇਆ ਜਾਵੇਗਾ। HOSHIARPUR NEWS ਦੇ ਨਾਲ ChetanKashyap ਦੀ ਰਿਪੋਰਟ।
ਬ੍ਰਹਮ ਸ਼ੰਕਰ ਜਿੰਪਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬ੍ਰਹਮ ਸ਼ੰਕਰ ਜਿੰਪਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬ੍ਰਹਮ ਸ਼ੰਕਰ ਜਿੰਪਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਸ਼ਹਿ ਦੇਣ ਵਾਲਾ ਬ੍ਰਹਮ ਸ਼ੰਕਰ ਜਿੰਪਾ ਮੁਰਦਾਬਾਦ, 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 ਮੁਰਦਾਬਾਦ। ਗੈਂਗਸਟਰਾਂ ਨੂੰ ਪਨਾਹ ਦੇਣ ਵਾਲਾ ਬ੍ਰਹਮ ਸ਼ੰਕਰ ਜਿੰਪਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਆ ਨਾਮ ਹੈ ਜੀ ਤੁਹਾਡਾ?
ਕਮਲਜੀਤ।
ਕਿਹੜਾ ਪਿੰਡ ਹੈ ਜੀ?
ਨੌਗ੍ਰਾਮਾ।
ਠੀਕ ਹੈ ਜੀ, ਅਤੇ ਥਾਣੇ ਸਦਰ ਦੇ ਬਾਹਰ ਇਕੱਠੇ ਹੋਏ ਹੋ, ਘਿਰਾਓ ਕੀਤਾ ਹੈ, ਕੀ ਕਾਰਨ ਕੀ ਹੈ ਜੀ?
ਕਾਰਨ ਇਹ ਹੋਇਆ ਜੀ, ਰਾਤੀ ਅਸੀਂ ਸਾਰੇ ਕੋਈ ਰੋਟੀ ਖਾਂਦਾ ਸੀ, ਕੋਈ ਸੁੱਤਾ ਪਿਆ ਸੀਗਾ ਤੇ ਇਹ ਪੰਜ ਛੇ ਬੰਦੇ, ਉੱਧਰ ਤਾਂ ਬਹੁਤ ਬੰਦੇ ਸੀਗੇ, ਦੋ ਗੱਡੀਆਂ ਆਈਆਂ ਬੰਦਿਆਂ ਦੀਆਂ, ਮਤਲਬ ਸਾਡੇ ਘਰ ਦੇ ਮੋਹਰ ਦੀ ਇਹ ਲੰਘੇ ਆ। ਸਾਡੇ ਘਰ ਮੋਹਰ ਦੀ ਲੰਘ ਕੇ ਗਾਲਾਂ ਕੱਢਦੇ ਅੱਗੇ ਨੂੰ ਚਲ ਗਏ ਆ। ਉਧਰੋਂ ਫੇਰ ਵਾਪਸ ਮੁੜ ਕੇ ਆਉਂਦੇ ਆ, ਮੁੜ ਕੇ ਆ ਕੇ ਫੇਰ ਗਾਲਾਂ ਕੱਢਦੇ ਆ। ਕਹਿੰਦੇ ਅਸੀਂ ਸਾਡੇ ਜੱਸੇ ਨੂੰ ਬਾਹਰ ਕੱਢੋ, ਨਹੀਂ ਤਾਂ ਅਸੀਂ ਕਹਿੰਦਾ ਗੋਲੀਆਂ ਦੇ ਫਾਇਰ ਕਰਨੇ ਆ, ਕੋਈ ਇੱਕ ਅੱਧਾ ਮਰ ਜਾਊਗਾ ਸਾਡੇ ਕੋਲੋਂ।
ਪਿੰਡ ਦੇ ਹੀ ਬੰਦੇ?
ਪਿੰਡ ਦੇ ਨਹੀਂ, ਉਹ ਬਾਹਰਲੇ ਬੰਦੇ। ਇੱਕ ਪਿੰਡ ਦਾ ਸੀ ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਚੱਲਦੀ ਆ, ਇੱਕ ਬਾਹਰਲਾ ਬੰਦਾ ਸੀ ਤੇ ਬਾਕੀ ਪੰਜ ਬੰਦੇ ਹੋਰ ਸੀ, ਬਾਕੀ ਗੱਡੀਆਂ ਦੇ ਵਿੱਚ ਬੈਠੇ, ਦੋ ਗੱਡੀਆਂ ਭਰ ਕੇ ਆਈਆਂ।
ਮਾਹੌਲ ਖਰਾਬ ਕਰਦੇ ਆ ਜੀ ਪਿੰਡ ਦਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਕਰਦੇ, ਕਿਸੇ ਨੂੰ ਵੀ ਜੀਣ ਨਹੀਂ ਦਿੰਦੇ।
ਪਿਛਲੇ ਕਿੰਨੇ ਸਮੇਂ ਤੋਂ ਇਹ ਕਰ ਰਹੇ?
ਸਮਾਂ ਤਾਂ ਬਹੁਤ ਹੋ ਗਿਆ, 15 ਸਾਲ 20 ਸਾਲ ਹੋ ਗਏ ਗੱਲ ਚੱਲਦੀ ਨੂੰ, ਪਰ ਅਸੀਂ ਕਿਸੇ ਗੱਲ 'ਚ ਨਹੀਂ ਆਈਦਾ। ਅਸੀਂ ਡਰ ਜਾਂਦੇ ਸੀ, ਗਰੀਬ ਲੋਕ ਤੁਹਾਨੂੰ ਪਤਾ ਆ ਵੀ ਉਨਾ ਹੀ ਕਰਨਾ ਉਨਾ ਹੀ ਖਾਣਾ, ਡਰ ਜਾਂਦੇ ਸੀ ਅਸੀਂ, ਕੋਈ ਗੱਲ ਨਹੀਂ ਸੀ ਕਰਦੇ ਗਾਹਾਂ।
ਪੁਲਿਸ ਨੇ ਕੋਈ ਪਰਚਾ ਵੀ ਉਹਨਾਂ ਤੇ ਦਰਜ ਕੀਤਾ ਹੋਇਆ?
ਹੁਣ ਮਹੀਨਾ ਹੋ ਗਿਆ ਪਰਚੇ ਕਰਦਿਆਂ ਨੂੰ, ਸਾਰਾ ਪਿੰਡ ਕਰਦਾ, ਸਾਰਾ ਪਿੰਡ ਸਾਡੇ ਨਾਲ ਵਾ, ਜੱਟ ਜ਼ਿਮੀਂਦਾਰ ਸਾਰੇ ਸਾਡੇ ਨਾਲ, ਕਿ ਇਹ 4-5 ਘਰ ਵਾ, ਇਹ ਨਹੀਂ ਸਾਨੂੰ ਟਿਕਣ ਦਿੰਦੇ। ਬਸ ਇਹੀ ਸਾਡੀ ਪ੍ਰੋਬਲਮ, ਇਹ ਸਾਡੀ ਸੋਲਵ ਹੋ ਜਵੇ, ਸਾਨੂੰ ਕੋਈ ਗੱਲ ਨਹੀਂ।
ਕਿਉਂ ਲੱਗਦੇ, ਕਿਸ ਗੱਲੋਂ ਲੱਗਦੇ?
ਪਤਾ ਨਹੀਂ, ਅਸੀਂ ਕੁਝ ਕਹਿੰਦੇ ਵੀ ਨਹੀਂ ਕਿਸੇ ਨੂੰ ਕੁਝ।
ਸਾਰੇ ਪਿੰਡ ਤੋਂ ਤੰਗ ਕਰਦੇ ਜੀ ਤੁਹਾਨੂੰ?
ਸਾਰੇ ਪਿੰਡ ਨੂੰ ਕਰਦੇ ਆ, ਸਾਰੇ ਪਿੰਡ ਨੂੰ ਕਰਦੇ ਆ।
ਸਾਰੇ ਪਿੰਡ ਨੂੰ। ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ?
ਪੁਲਿਸ ਪਤਾ ਨਹੀਂ ਕਾਹਤੇ ਨਹੀਂ ਕਰਦੀ, ਉਹ ਹੀ ਸਾਨੂੰ ਮਹੀਨਾ ਹੋ ਗਿਆ ਇਹਨਾਂ ਦੇ ਮਗਰ, ਪਰਚੇ ਵੀ ਕੱਟਦੇ, ਸਭ ਕੁਝ ਕਰਦੇ ਆ। ਤੇ
ਤੁਸੀਂ ਮੰਤਰੀ ਦੇ ਖਿਲਾਫ ਵੀ ਨਾਅਰੇ ਲਾਏ, ਜਿੰਪਾ ਮੁਰਦਾਬਾਦ, ਮੰਤਰੀ ਕੀ ਸਪੋਰਟ ਕਰਦਾ ਉਹਨਾਂ ਨੂੰ?
ਵੀ ਜਦ ਮੰਤਰੀ ਵੀ ਕਰਦਾ ਹੀ ਆ, ਤਾਂ ਹੀ ਤਾਂ ਫੜਦੇ ਨਹੀਂ ਉਹਨਾਂ ਨੂੰ। ਕਿਉਂ ਨਹੀਂ ਫੜਦੇ? ਫੜਨੇ ਚਾਹੀਦੇ ਨਹੀਂ, ਤੁਸੀਂ ਇਹ ਦੱਸੋ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਮੰਗ ਅਸੀਂ ਇਹੀ ਕਰਦੇ ਆ ਵੀ ਸਾਡੇ ਬੰਦਿਆਂ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਘਰਾਂ ਦੇ ਵਿੱਚ, ਪਿੰਡ ਦੇ ਵਿੱਚ ਕੋਈ ਇਦਾਂ ਦੀ ਗੱਲਬਾਤ ਨਹੀਂ ਹੋਣੀ ਚਾਹੀਦੀ, ਅਸੀਂ ਸ਼ਾਂਤੀ ਰਹੇ, ਬਸ ਇਹ ਨਹੀਂ ਸਾਡੇ ਰਹਿਣ ਦਿੰਦੇ।
ਠੀਕ ਹੈ ਜੀ। ਠੀਕ ਹੈ ਜੀ। ਕਿਆ ਨਾਮ ਹੈ ਜੀ ਤੁਹਾਡਾ?
ਅਮਰਜੀਤ ਕੌਰ।
ਕਿਹੜਾ ਪਿੰਡ ਹੈ ਜੀ?
9 ਗ੍ਰਾਮ।
ਠੀਕ ਹੈ ਜੀ। ਇਕੱਠੇ ਹੋਏ ਹੋ ਅੱਜ ਸਦਰ ਦੇ ਬਾਹਰ, ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ, ਮੰਤਰੀ ਦੇ ਖਿਲਾਫ ਨਾਅਰੇ ਲਾਏ, ਕੀ ਗੱਲ ਹੋ ਗਈ ਜੀ?
ਕੋਈ ਕਾਰਵਾਈ ਨਹੀਂ ਕਰ ਰਹੇ। ਕਾਰਵਾਈ ਕਰਨ ਤਾਂ ਹੀ ਇੱਕ ਮਹੀਨਾ ਹੋ ਗਿਆ ਆ ਜਦੋਂ
ਕਿਸ ਚੀਜ਼ ਦੀ ਕਾਰਵਾਈ ਨਹੀਂ ਕਰ ਰਹੇ?
ਸਾਡੇ ਤੇ ਬਾਰ-ਬਾਰ ਹਮਲੇ ਕਰ ਰਹੇ, ਨਿਆਣਿਆਂ ਨੂੰ ਘੇਰਦੇ ਪਏ ਆ। ਜੇ ਉਹ ਪੁਲਿਸ ਕਰੇ ਨਹੀਂ ਜਾਂਦੀ ਆ, ਗੇੜਾ ਮਾਰ ਕੇ ਆ ਜਾਂਦੀ, ਉਹਨਾਂ ਦੀ ਸੁਣ ਜੇ, ਸਾਡੇ ਕੋਲ ਤਾਂ ਖੜੀ ਵੀ ਨਹੀਂ ਹੁੰਦੀ, 2 ਮਿੰਟ ਵੀ ਨਹੀਂ ਖੜਦੇ। ਜੇ ਅਸੀਂ ਗੱਲ ਵੀ ਕਰਦੇ, ਕਹਿੰਦੇ ਚੁੱਪ ਕਰ ਜਾਓ, ਤੁਹਾਡੀ ਬਾਅਦ ਚ ਸੁਣਾਂਗੇ, ਇੱਕ ਇੱਕ ਜਣਾ ਬੋਲੋ।
ਕਿਉਂ, ਕਿਹੜੇ ਬੰਦੇ ਆ, ਪਿੰਡ ਦੇ ਕਿ ਬਾਹਰਲੇ ਆ ਕੋਈ?
ਹੁਣ ਰਾਤੀ ਦਾ ਸਾਰੇ ਬਾਹਰਲੇ ਆਏ ਸੀ ਇਹਨੇ ਇਕੱਠੇ ਹੋ ਕੇ, ਪਿੰਡ ਦਾ ਇੱਕ ਬੰਦਾ ਸੀਗਾ ਜਿਹੜਾ ਨਾਲ ਲੈ ਕੇ ਆਇਆ।
ਪੁਲਿਸ ਨੇ ਪਰਚਾ ਦਰਜ ਕੀਤਾ ਇਹਨਾਂ ਤੇ?
ਹੁਣ ਇਹ ਕਰਵਾਇਆ ਤਾਂ ਹੈਗਾ ਹੀ ਆ, ਹੋਏ ਆ, ਸਾਰਾ ਕੁਝ ਹੋਇਆ ਹੋਇਆ, ਅਰੈਸਟ ਨਹੀਂ ਕਰ ਰਹੇ।
ਕਹਿੰਦੇ ਪਰਚਾ ਹੋ ਗਿਆ ਸੀ। ਹਾਂ, ਕਿਉਂ ਨਹੀਂ ਕਰ ਰਹੇ ਅਰੈਸਟ, ਕੀ ਕਾਰਨ ਲੱਗਦਾ ਤੁਹਾਨੂੰ?
ਹਾਂਜੀ, ਹੁਣ ਇਹ ਤਾਂ ਇਹਨਾਂ ਨੂੰ ਪਤਾ ਹੋਊਗਾ, ਜਦੋਂ ਇਹ ਡਿਊਟੀ ਕਰਦੇ ਆ, ਤਨਖਾਹਾਂ ਲੈਂਦੇ ਆ, ਇੰਨਾ ਸਾਰਾ ਕੁਝ ਇਹਨਾਂ ਨੂੰ ਮਿਲਦਾ, ਫੇਰ ਕਿਉਂ ਨਹੀਂ ਕਰਦੇ ਪਏ? ਗਰੀਬ ਦੀ ਨਹੀਂ ਸੁਣਦੇ ਤੇ ਫੇਰ ਸੁਣਨੀ ਕਿਹਦੀ ਆ?
ਰਾਤ ਨੂੰ ਗਾਲੀ ਗਲੋਚ ਕਰਦੇ ਆ ਜਾਂ
ਰਾਤ ਨੂੰ ਸਾਰੀ ਸਾਰੀ ਰਾਤ ਘੁੰਮਦੇ, ਮੋਟਰਸਾਈਕਲ ਗੱਡੀਆਂ ਲੈ ਲੈ ਕੇ ਘੁੰਮਦੇ ਆ, ਨਿਆਣਿਆਂ ਨੂੰ ਰੋਕਦੇ ਆ, ਮੁੰਡਿਆਂ ਦੇ ਸ਼ਰੇਆਮ ਸਾਡੇ ਮੁੰਡੇ ਨੂੰ ਤਲਵਾਰਾਂ ਨਾਲ ਇਹਨੇ ਮਾਰੀਆਂ, ਪੁੱਠੀਆਂ ਤਲਵਾਰਾਂ ਲੱਗੀਆਂ ਵੀ ਆ ਮੁੰਡੇ ਦੇ ਤਲਵਾਰਾਂ, ਰਾਹ 'ਚ ਘੇਰਦੇ, ਧਮਕੀਆਂ ਦਿੰਦੇ ਆ।
ਹੁੜਦੰਗ ਮਚਾਉਂਦੇ ਆ? ਠੀਕ ਹੈ ਜੀ। ਨਾਮ ਹੈ ਤੁਹਾਡਾ?
ਕੁਲਵੰਤ ਸਿੰਘ ਜੀ।
ਕਿਹੜਾ ਪਿੰਡ ਹੈ?
9 ਗ੍ਰਾਮਾਂ ਜੀ।
ਠੀਕ ਆ, ਅੱਜ ਇਕੱਠੇ ਹੋਏ ਹੋ ਸਦਰ ਥਾਣੇ ਦੇ ਬਾਹਰ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਪੁਲਿਸ ਦੇ ਖਿਲਾਫ ਵੀ, ਮੰਤਰੀ ਦੇ ਖਿਲਾਫ ਵੀ, ਕੀ ਕਾਰਨ ਹੋ ਗਿਆ ਜੀ?
ਹਾਂਜੀ, ਇਹ ਰਾਤੀ ਜੀ ਸਾਡਾ ਨਾ ਪਹਿਲਾਂ SC ST ਦਾ ਪਰਚਾ ਹੋਇਆ ਜੀ। ਪਹਿਲੀ ਗੱਲ ਤਾਂ ਇਹਨਾਂ ਨੇ ਬੰਦੇ ਨਹੀਂ ਸਾਡੇ ਅਰੈਸਟ ਕੀਤੇ ਜੀ ਪਹਿਲਾਂ, ਉਹ ਮੁਲਜ਼ਮ ਜਿਹੜੇ ਸੀਗੇ ਜੀ, ਉਹ ਸਾਨੂੰ ਮਹੀਨਾ ਹੋ ਚੱਲਿਆ ਜੀ ਇੱਦਾਂ ਹੀ ਧੱਕੇ ਖਾਂਦਿਆਂ ਨੂੰ, ਇਹਨਾਂ ਨੇ ਬੰਦੇ ਨਹੀਂ ਅਰੈਸਟ ਕੀਤੇ। ਉਹਦੇ ਤੋਂ ਬਾਅਦ ਹੁਣ ਜੀ ਇਹ ਰਾਤੀ ਹੈ ਨਾ ਗੁੰਡੇ ਲੈ ਕੇ ਦੋ ਗੱਡੀਆਂ ਦੇ ਵਿੱਚ ਭਰ ਕੇ ਬਾਹਰਲੇ ਗੁੰਡੇ ਮੁੰਡੇ ਲੈ ਕੇ ਉਹ ਸਾਡੇ ਘਰਾਂ ਤੇ ਹਮਲਾ ਕਰ ਦਿੱਤਾ ਜੀ ਉਹਨਾਂ ਨੇ।
ਇਹ ਸਾਰੇ ਪਿੰਡ ਤੇ ਹੀ ਕਰਦੇ ਜੀ ਇਦਾਂ?
ਹਾਂਜੀ ਹਾਂਜੀ, ਇਹ ਸਾਡੇ,
ਇਹ ਬਾਹਰਲੇ ਬੰਦੇ ਆ, ਤੁਸੀਂ ਤਸਦੀਕ ਕਰਕੇ ਦਿੱਤੇ ਸੀ ਪੁਲਿਸ ਨੂੰ ਕਿਹੜੇ ਬੰਦੇ ਇਹ?
ਹਾਂਜੀ ਹਾਂਜੀ, ਅਸੀਂ ਵੀਡੀਓ ਬਕਾਇਦਾ ਵੀਡੀਓ ਬਣੀ ਹੋ, ਕੈਮਰੇ ਦੇ ਵਿੱਚ ਲੱਗੇ ਹੋ ਸਾਡੇ ਕੈਮਰੇ, ਅਸੀਂ ਉਹਨਾਂ ਕਰਕੇ ਕੈਮਰੇ ਲਵਾਏ ਹੋਏ। ਪਿੰਡ 'ਚ ਬਹੁਤ ਜ਼ਿਆਦਾ ਹਰਕਤਾਂ ਇਦਾਂ ਦੀਆਂ ਕਰ ਰਹੇ।
ਪਿਛਲੇ ਕਿੰਨੇ ਸਮੇਂ ਤੋਂ ਜੀ?
ਇਹ ਕਮ ਸੇ ਕਮ 30 ਸਾਲ ਤੋਂ ਉਹਨਾਂ ਦਾ ਇਹ ਚਾਰ ਪੰਜ ਘਰ ਵਾ, ਉਹੀ ਆ ਬਸ ਪਿੰਡ ਦੇ ਵਿੱਚ। ਨਹੀਂ ਤਾਂ ਸਾਡਾ ਪਿੰਡ ਦਾ ਬਹੁਤ ਵਧੀਆ ਭਾਈਚਾਰਾ ਹਰ, ਹਾਂ।
ਬਹੁਤ ਵਧੀਆ ਭਾਈਚਾਰਾ ਸਾਡੇ ਪਿੰਡ ਦਾ।
ਪਿੰਡ ਦੀ ਪੰਚਾਇਤ ਨਾਲ ਆ ਤੁਹਾਡੇ?
ਹਾਂਜੀ, ਬਿਲਕੁਲ, ਪਿੰਡ ਦੀ ਪੰਚਾਇਤ।
ਆਈਓ ਪਿੰਡ ਪੰਚਾਇਤ ਵੀ ਆਈਓ ਨਾਲ?
ਉਹਨਾਂ ਦੇ ਨਾ ਸਰਪੰਚ ਸਾਹਿਬ ਦੇ ਕੋਈ ਡੈਥ ਹੋ ਗਈ ਸੀ, ਇਸ ਕਰਕੇ ਨੇ ਤੇ ਉਹਨਾਂ ਦੇ ਵਾਈਫ ਆਏ ਹੋਆ।
ਠੀਕ ਹੈ ਜੀ। ਤੇ ਬਾਕੀ ਪੰਚ ਮੈਂਬਰ ਆਏ ਹੋ?
ਹਾਂਜੀ, ਘਰ ਵਾਲਾ ਆਇਆ। ਹਾਂਜੀ, ਪੰਚ ਇੱਕ ਲੇਡੀਜ਼ ਆਇਆ, ਪਰਮਜੀਤ ਪੰਚ ਆਏ ਹੋਏ।
ਠੀਕ ਹੈ।
ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ, ਉਹਨਾਂ ਨੂੰ ਚੱਕਿਆ ਜਾਵੇ।
ਥਾਣੇ ਦਾ ਘਿਰਾਓ ਵੀ ਕੀਤਾ ਜੀ।
ਇਹ ਅੱਜ ਨੌਗ੍ਰਾਮ ਦੇ ਮੋਹਤਬਰ ਵਿਅਕਤੀ ਆਏ ਆ, ਇਹਨਾਂ ਦੀ ਅਸੀਂ ਗੱਲ ਸੁਣੀ ਆ। ਇਹਨਾਂ ਦੇ ਸਾਨੂੰ ਜੋ ਵੀ ਦਰਖਾਸਤ ਦੇਣਗੇ, ਉੱਤੇ ਅਸੀਂ ਤਸਦੀਕ ਕਰਕੇ ਉਹਦੀ ਲੋੜੀਂਦੀ ਉਹਦੀ ਕਾਰਵਾਈ ਕਰਾਂਗੇ।
ਇੱਕ ਇਹ ਕਹਿੰਦੇ ਕਿ ਪਰਚਾ ਦਰਜ ਵੀ ਹੋਇਆ, ਕਾਫੀ ਟਾਈਮ ਹੋ ਗਿਆ, ਪੁਲਿਸ ਨੇ ਅਰੈਸਟ ਨਹੀਂ ਪਾਈ ਅਜੇ ਤੱਕ। ਕੋਈ ਮੰਤਰੀ ਦੀ ਪ੍ਰੈਸ਼ਰ ਦਾ ਦੋਸ਼ ਲਾ ਰਹੇ ਆ ਜੀ ਇਹ ਪਿੰਡ ਵਾਸੀ।
ਨਹੀਂ, ਪ੍ਰੈਸ਼ਰ ਵਾਲੀ ਕੋਈ ਗੱਲਬਾਤ ਨਹੀਂ। ਜਿਹੜਾ SC ST act ਦਾ ਪਰਚਾ ਥਾਣੇ ਸਦਰ ਦੇ ਵਿੱਚ ਦਰਜ ਹੋਇਆ ਹੈ, ਅਸੀਂ ਉਹ ਦੋਸ਼ੀਆਂ ਦੀ ਭਾਲ ਦੇ ਲਈ ਅਸੀਂ ਟੀਮਾਂ ਬਣਾ ਕੇ ਅਸੀਂ ਅਲੱਗ-ਅਲੱਗ ਇਹਨਾਂ ਦੇ ਰੇਡ ਕਰਾਵਾਂਗੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸੀਸੀਟੀਵੀ ਵਗੈਰਾ ਵੀ ਇਹਨਾਂ ਨੇ ਮੁਹੱਈਆ ਕਰਵਾਈਆਂ ਤੁਹਾਨੂੰ ਕੋਈ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।